ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਅਸੀਂ ਮਿਹਨਤੀ ਪਰਿਵਾਰ ਨਾਲ ਖੜੇ ਆ, ਜਿਹੜੇ ਹੱਥੀਂ ਮਿਹਨਤ ਕਰਕੇ ਲੋਕਾਂ ਲਈ ਲੋਕਾਂ ਲਈ ਆਪਦੇ ਲਈ, ਆਪਦਾ ਪਰਿਵਾਰ ਪਾਲਦੇ ਤੇ ਲੋਕਾਂ ਲਈ ਚੰਗੀ ਚੀਜ਼ ਜੋ ਪੇਸ਼ ਕਰਦੇ ਆ। ਅੱਜ ਬਾਈ ਮੇਰੇ ਨਾਲ ਨੇ। ਅੱਜ ਇਹਨਾਂ ਨੇ ਨਾ ਬਹੁਤ ਵਧੀਆ ਚੀਜ਼ ਲੱਗੀ, ਇਹਨਾਂ ਨੇ organic ਸਬਜ਼ੀ ਲਾਈ ਹੋਈ ਆ, ਗੋਭੀ ਲਾਈ ਹੋਈ ਆ, ਪਾਲਕ ਲਾਇਆ ਹੋਇਆ, ਮੂਲੀ ਲਾਈ ਹੋਈ ਆ। ਆਹ ਦੇਖੋ, ਪਹਿਲਾਂ ਤਾਂ ਇੱਥੇ ਮੂਲੀ ਲਾਈ ਸੀਗੀ, ਹੁਣ ਬਾਈ ਨੇ ਮੂਲੀ ਜਿਹੜੀ ਵੇਚ ਚੁੱਕੇ ਆ ਤੇ ਵੇਚ ਕੇ ਇੱਥੇ ਕਿਆਰੀਆਂ ਬਣਾ ਕੇ ਹੁਣ ਮੇਥਰੇ, ਪਾਲਕ ਵਗੈਰਾ ਲਾਉਣੀ ਆ। ਬਹੁਤ ਵਧੀਆ ਕੰਮ ਆ, ਮਿਹਨਤ ਕੀਤੀ ਆ। ਸਭ ਤੋਂ ਮੇਨ ਆ ਵੀ organic ਕੰਮ ਆ। ਤੇ ਆਹ ਤੁਸੀਂ ਦੇਖ ਰਹੇ ਹੋ ਪਿੱਛੇ ਸਾਰੀ ਜਿਹੜੀ ਗੋਭੀ ਲੱਗੀ ਹੈ ਨਾ, ਇਹ ਸਾਰੀ organic ਲੱਗੀ ਆ, ਬਿਨਾਂ ਰੇਹ ਸਪਰੇਅ ਤੋਂ ਲੱਗੀ ਆ। ਆਹ ਦੇਖੋ ਨਾਲ ਇੱਧਰ ਪਨੀਰੀ ਵੀ ਤਿਆਰ ਆ ਤੇ ਪਾਲਕ ਵਗੈਰਾ ਲੱਗਿਆ ਹੋਇਆ, ਠੀਕ ਆ। ਬਾਈ ਜੀ, ਜੇ ਕਿਸੇ ਸੱਜਣ ਮਿੱਤਰ ਨੂੰ, ਲੋਕੀ ਕਹਿੰਦੇ ਰਹਿੰਦੇ ਸਾਨੂੰ ਚੰਗੀ ਚੀਜ਼ ਨਹੀਂ ਮਿਲਦੀ, ਚੰਗੀ ਚੀਜ਼ ਬਹੁਤ ਆ, ਬਾਈ ਕੋਲ ਆ ਕੇ ਤੁਸੀਂ ਚੀਜ਼ ਲੈ ਕੇ ਜਾ ਸਕਦੇ ਹੋ। ਇਹ ਜਿਹੜੀ ਜਗ੍ਹਾ ਇਹ ਸਰਦਾਰ ਸਰਪੰਚ ਸਿੰਘ ਜੋਰਜੰਗ ਸਿੰਘ ਢਿੱਲੋਂ ਦੇ ਜਿਹੜੇ ਖੇਤ 'ਚ ਲੱਗੀ ਹੈ ਤੇ ਹਸਪਤਾਲ ਦੀ ਬੈਕ ਸਾਈਡ, ਤੇ ਬਾਈ ਦਾ ਨੰਬਰ ਪਾ ਦਾਂਗੇ। ਜੇ ਕਿਸੇ ਵੀਰ ਨੂੰ ਚਾਹੀਦੀ ਆ organic ਗੋਭੀ, ਪਾਲਕ, ਤੇ ਇੱਥੋਂ ਆ ਕੇ ਲੈ ਸਕਦਾ। ਤੇ ਬਾਈ ਘਰੇ ਮੰਨ ਕੇ ਚੱਲ ਪਿੰਡ ਦੇ ਵਿੱਚ ਕਈ ਨਾਲ ਦੋ ਤਿੰਨ ਪਿੰਡਾਂ ਦੇ ਵਿੱਚ ਗੇੜਾ ਵੀ ਕੱਢਦੇ ਆ, ਸੁਬਾਹ ਲੱਗ ਜਾਂਦੇ ਆ। ਪਾਲਕ, ਮੂਲੀ ਸਬਜ਼ੀ ਬੀਜਦੇ ਆ, ਸਾਰੀ ਬਿਲਕੁਲ organic ਆ, ਬਿਨਾਂ ਰੇਹ ਸਪਰੇਅ ਤੋਂ। ਤੇ ਬਾਈ ਵੀ ਸਾਰੀ ਸਾਰੀ ਫਿਰ ਬਿਨਾਂ ਰੇਹ ਸਪਰੇਅ ਤੋਂ ਤਿਆਰ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ। ਇੱਥੇ ਫਿਰ ਤੁਸੀਂ ਕੀ ਲਾਇਆ ਸੀਗਾ?
ਇੱਥੇ ਮੂਲੀ ਲੱਗੀ ਸੀ ਪਹਿਲਾਂ ਜੀ।
ਮੂਲੀ ਵਧੀਆ ਵੇਚ ਗਈ ਬਾਈ?
ਹਾਂਜੀ, ਮੂਲੀ ਵਧੀਆ।
ਸਾਈਜ਼ ਵਧੀਆ ਬਣਿਆ ਉਹਦਾ?
ਹਾਂ, ਵਧੀਆ ਸਾਈਜ਼ ਜੀ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੇਚਤੀ ਜੀ ਆਪਾਂ।
ਵੇਚਤੀ ਜੀ।
ਹਾਂਜੀ ਹਾਂਜੀ, ਮੂਲੀ ਆਪਣੀ ਵਧੀਆ ਰੇਟ ਦੇ ਵਿੱਚ ਆਈ ਹੈ ਜੀ।
ਕੀ ਰੇਟ ਵਿਕੀ ਬਾਈ? ਕੀ ਰੇਟ ਰਿਹਾ ਤਾਂ ਵੀ?
ਆਪਣੇ ਮੰਨ ਕੇ ਮੰਡੀ ਦਾ ਰੇਟ ਵੀਹ ਪੱਚੀ ਰੁਪਏ ਤੱਕ ਰਿਹਾ, ਪੱਚੀ ਤੀਹ ਰੁਪਏ ਤੱਕ।
ਅੱਛਾ ਅੱਛਾ।
ਹਾਂਜੀ,
ਤੇ ਸੁਬਾਹ ਫਿਰ ਕਿੰਨੇ ਵਜੇ ਆ ਜਾਂਦੇ ਇੱਥੇ ਤੁਸੀਂ?
ਸਵੇਰ ਸੱਤ ਵਜੇ ਆਏ ਨੇ ਜੀ।
ਅੱਛਾ, ਸੁਬਾਹ ਸੱਤ ਵਜੇ ਆ ਜਾਂਦੇ। ਠੀਕ ਹੈ।
ਸਾਰਾ ਪਰਿਵਾਰ ਮਿਹਨਤ ਕਰਦਾ ਦੋਸਤੋ। ਜੇ ਕਿਸੇ ਵੀਰ ਨੂੰ ਗੋਭੀ ਦੀ ਲੋੜ ਆ ਜਾਂ ਪਾਲਕ ਦੀ ਲੋੜ ਆ ਜਾਂ ਕੋਈ ਵੀ organic ਸਬਜ਼ੀ ਚਾਹੀਦੀ ਹੈ, ਤੁਸੀਂ ਬਾਈ ਧਰਮਪਾਲ ਤੋਂ ਲੈ ਸਕਦੇ ਹੋ। ਇੱਥੇ ਦੋ- ਦੋਸਤੋ ਜਿਹੜਾ ਤੁਹਾਨੂੰ ਟਿਕਾਣਾ ਦੱਸਤਾ, ਲੋਕੇਸ਼ਨ। ਆਹ ਦੇਖੋ ਕਿੰਨੀ ਪਨੀਰੀ ਕਿਹੜੀ ਕਾਹਦੀ ਕਾਹਦੀ ਲਾਉਣੀ ਹੈ ਜੀ?
ਗਾਂਹ ਪਨੀਰੀਆਂ ਦਾ ਕੰਮ ਵੀ ਕਰ ਰਹੇ ਜੀ ਸਾਰਾ ਜੀ ਨਾਲ। ਹਾਂ, ਸਾਰੀਆਂ ਵਰਾਇਟੀਆਂ ਦੇ ਪਨੀਰ ਲਾਵਾਂਗੇ।
ਪਨੀਰੀ ਦੋਸਤੋ ਜੇ ਤੁਹਾਨੂੰ ਚਾਹੀਦੀ, ਸਬਜ਼ੀ ਦੀਆਂ ਪਨੀਰੀਆਂ ਹੋਣਗੀਆਂ ਸਾਰੀਆਂ।
ਹਾਂਜੀ ਹਾਂਜੀ, ਸਬਜ਼ੀ ਦੀ
ਸਬਜ਼ੀ ਦੀਆਂ ਦੋਸਤੋ ਪਨੀਰੀਆਂ ਤੁਸੀਂ ਬਾਈ ਤੋਂ ਲੈ ਕੇ ਆ ਸਕਦੇ ਹੋ, ਠੀਕ ਆ।
ਸਾਰੀ ਵਰਾਇਟੀਆਂ।
ਹਰੇਕ ਹੀ ਜਿੰਨੀ ਵੀ ਵੈਰਾਈਟੀ ਆਪਣੀ ਜੋ ਸਰਦੀ ਰੁੱਤ ਵਿੱਚ ਚੱਲਦੀ ਆ, ਤੁਸੀਂ ਆਪਦੇ ਘਰੇ ਲਾਉਣੇ ਆ। ਜੇ ਕਿਸੇ ਸੱਜਣ ਮਿੱਤਰ ਨੇ ਨਹੀਂ ਲਾਈ ਤਾਂ ਇਹਨਾਂ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਇਹੀ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਹੁਤ ਮਿਹਨਤੀ ਪਰਿਵਾਰ ਆ, ਠੀਕ ਆ। ਆਹ ਦੇਖ ਲਓ, ਦੇਖ ਸਕਦੇ ਹੋ। ਇਹ ਕਿੰਨੀ ਹੁਣ ਗੋਭੀ ਰਹਿ ਗਈ ਹੋਊਗੀ ਜੀ? ਕਨਾਲ ਦੇ ਪਾਸੇ ਤੇ ਵੱਧ ਆ ਜੀ?
ਇਹ ਇਹ ਆਪਣੇ ਕੋਲ ਡੇਢ ਕਿੱਲਾ ਸੀ ਜੀ।
ਡੇਢ ਕਿੱਲਾ ਸੀਗਾ।
ਹਾਂਜੀ,
ਤੇ ਕਿੰਨੀ ਲਾਈ ਸੀ ਗੋਭੀ ਤੁਸੀਂ?
ਗੋਭੀ ਸਾਰੀ ਡੇਢ ਕਿੱਲਾ ਜਾਂ ਵੱਧ ਲੱਗੀ ਸੀਗੀ ਜੀ। ਇੱਧਰ ਪਹਿਲਾਂ ਵੇਚਤੀ ਗੋਭੀ ਜੀ, ਸਭ ਤੋਂ ਪਹਿਲਾਂ ਗੇ- ਗੇਤੀ ਗੋਭੀ ਲੱਗੀ।
ਡੇਢ ਕਿੱਲਾ ਗੋਭੀ ਲਾਈ ਸੀ ਗੇਤੀ, organic ਬਹੁਤ ਵਧੀਆ। ਆਪਾਂ ਕਹਿ ਦਿੰਦੇ ਆ ਤੁਸੀਂ ਤੁਹਾਨੂੰ ਸਬਜ਼ੀ ਬਣਾ ਕੇ ਤੁਹਾਨੂੰ ਪਤਾ ਲੱਗੂ ਵੀ ਕਿੱਦਾਂ ਦੀ ਗੋਭੀ ਆ। ਇੱਕ ਵਾਰੀ ਬਾਈ ਕੋਲ ਜ਼ਰੂਰ ਆਓ ਜੀ। ਜਿਹੜੀ ਲੋਕੇਸ਼ਨ ਹੈਗੀ ਹੈ ਜੋਰਜੰਗ ਸਿੰਘ ਢਿੱਲੋਂ ਦੇ ਜਿਹੜਾ ਘਰ ਦੇ ਨਾਲ ਜਗ੍ਹਾ ਹੈਗੀ ਹੈ, ਇਹ ਉੱਥੇ ਆ। ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।